ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਭੈਣ ਭਰਾ ਕਿਵੇਂ ਹੋ? ਚਲੋ ਜੀ, ਹੁਣ ਹੋ ਗਿਆ ਸਵੇਰ ਦਾ ਟਾਈਮ, ਆਪਾਂ ਪਾਠ ਕਰਕੇ ਫ੍ਰੀ ਹੋ ਗਏ ਤੇ ਆਪਾਂ ਕਰਦੇ ਸੀਗੇ ਹੁਣ ਝਾੜੂ ਪੋਚਾ ਉੱਪਰੋਂ ਹੀ ਸ਼ੁਰੂ ਕਰ ਲਿਆ। ਤੇ ਹੋਰ ਸਾਰੇ ਭੈਣ ਭਰਾ ਤੁਸੀਂ ਦੱਸੋ, ਸਾਰੇ ਕਿਵੇਂ ਹੋ? ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ? ਆਪਾਂ ਵੀ ਵਧੀਆ ਠੀਕ ਠਾਕ ਹਾਂ ਜੀ। ਪਾਠ ਕਰਕੇ ਹੁਣ ਆਪਾਂ ਲੱਗੇ ਝਾੜੂ ਪੋਚਾ ਕਰਨ। ਅਸੀਂ ਗੱਦਾ ਪਹਿਲਾਂ ਬਾਹਰ ਕੱਢਤਾ ਤੇ ਹੁਣ ਅਸੀਂ ਜੀ ਦਿਹਾੜੇ ਆ ਚੱਲ ਪਏ। ਪਹਿਲਾਂ ਆਪਾਂ ਝਾੜੂ ਪੋਚੇ ਕੱਢ ਕੇ ਫਿਰ ਆਪਾਂ ਕਰਾਂਗੇ। ਅੱਜ ਅਸੀਂ ਲਾਉਣੇ ਸੀਗੇ ਗੱਦੇ, ਪਰਸੋਂ ਗੱਦੇ ਧੋਤੇ ਸੀਗੇ। ਹੁਣ ਆਪਾਂ ਸਾਡੇ ਦੂਜੇ ਸਾਡੇ ਕਮਰੇ 'ਚ ਇੱਥੇ ਗੱਦੇ ਲਾਵਾਂਗੇ ਤੇ ਪੋਚਾ ਲਾ ਕਰਕੇ ਸਾਰਾ ਕੰਮ ਹੌਲੀ ਹੌਲੀ ਨਿਬੜਦਾ ਗਾ। ਕਿਉਂ ਸੁਬਾਹ ਨੂੰ ਬੱਚੇ ਵੀ ਤਿਆਰ ਕਰਨੇ ਹੁੰਦੇ ਹੈਗੇ ਵਿਚਾਰੇ, ਉਹ ਸਕੂਲ ਜਾਂਦੇ ਹੈਗੇ, ਖਾਣਾ ਬਣਾਉਣਾ ਹੁੰਦਾ, ਫਿਰ ਹੌਲੀ ਹੌਲੀ ਕੰਮ ਹੁੰਦਾ ਗਾ। ਤੇ ਮੈਂ ਰੋਟੀ ਬਾਅਦ 'ਚ ਹੀ ਬਣਾਵਾਂਗੇ, ਪਹਿਲਾਂ ਆਪਾਂ ਕਰ ਦਈਏ ਉੱਪਰਲਾ ਹੀ ਕਮਰੇ ਦੀ ਸਫਾਈ, ਝਾੜੂ ਪੋਚਾ ਕੱਢ ਦਈਏ, ਫਿਰ ਐਂ ਹੁੰਦਾ ਵੀ ਉੱਪਰ ਚੱਲ ਕਰਿਆ ਗਾ, ਨੀਚੇ ਵਾਲਾ ਰਹਿ ਗਿਆ, ਵੀ ਨੀਚੇ ਬਾਅਦ 'ਚ ਕਰ ਲਾਂਗੇ। ਤੇ ਆਪਾਂ ਲਾਉਣਾ ਹੈ ਝਾੜੂ ਪੋਚਾ ਜੀ ਸਾਡੇ ਕਮਰੇ 'ਚ ਨੂੰ, ਇੱਥੇ ਫਿਰ ਅਸੀਂ ਲਾਵਾਂਗੇ ਗੱਦੇ। ਠੀਕ ਆ, ਧੋਤੇ ਸੀਗੇ, 2 ਦਿਨ ਹੋ ਗਏ ਧੋਤੇ ਪਿਆਂ ਨੂੰ, ਤੇ ਫਿਰ ਸੁੱਕ ਸਮਾਰ ਕੇ ਸੁੱਕ ਜਾਣਗੇ, ਫਿਰ ਲਾਵਾਂਗੇ। ਸੁਕਾਏ ਤੋਂ ਬਿਨਾਂ ਲਾਉਣੇ ਜੇ ਔਖੇ ਹੋ ਜਾਂਦੇ ਵੀ ਮਾੜੇ ਮੋਟੇ ਗਿੱਲੇ ਹੋਏ। ਤੇ ਆਪਾਂ ਦੂਜੇ ਕਮਰੇ 'ਚ ਵੀ ਲਾ ਦਾਂਗੇ, ਸੋਫਿਆਂ 'ਚ ਵੀ ਪੋਚਾ, ਫਿਰ ਸਾਰਾ ਕੰਮ ਹੌਲੀ ਹੌਲੀ ਨਿਬੜ ਜਾਂਦਾ ਗਾ। ਦਿਨ ਛੋਟਿਆਂ ਕਰਕੇ ਦਿਨ ਮਾੜੇ ਨਹੀਂ ਛਿਪ ਜਾਂਦਾ ਉਹਦੀ, ਮਾੜੇ ਮਾੜੇ ਨਾਲ ਬਸ ਕੰਮ ਹੌਲੀ ਹੌਲੀ ਨਿਬੇੜੀ ਜਾਂਦੇ ਹੈਗੇ। ਕਿਉਂਕਿ ਹੁਣ ਉਹ ਸਾਨੂੰ ਸਰੀ ਹੁੰਦਾ ਨਹੀਂ, ਫਿਰ ਸਾਨੂੰ ਕਿਸੇ ਨੂੰ ਗੋਹਾ ਚੁਕਾਉਣਾ ਪੈਂਦਾ, ਮੇਰੀ ਮੰਮੀ ਨੂੰ ਚੁਕਾਉਣਾ ਪੈਂਦਾ ਜਾਂ ਮੈਨੂੰ ਚੁਕਾਉਣਾ ਪੈਂਦਾ ਗਾ। ਅਤੇ ਗੋਹੇ ਕੂੜੇ ਵਾਲੇ ਆ ਜਾਂਦੀ ਹੈਗੀ, ਫਿਰ ਮਾੜੇ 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 ਉਹਨੂੰ ਵੀ ਟਾਈਮ ਲੱਗ ਜਾਂਦਾ ਗਾ। ਆਪਾਂ ਸਾਫ਼ ਸਫਾਈ ਕਰਕੇ ਆਏ ਸੀ ਤੇ ਮੰਮੀ ਕਹਿੰਦੇ ਦਬਾ ਦਬ ਪੋਚਾ ਮਾਰਿਆ ਉੱਪਰ। ਫਿਰ ਆਪਾਂ ਕਰਾਂਗੇ ਕੰਮ, ਰੋਟੀ ਬਣਾਵਾਂਗੇ। ਰੋਟੀ ਵੀ ਕੱਪੜੇ ਧੋਤੇ ਸੀਗੇ ਅੱਜ ਅਸੀਂ ਸੁਨੇਹਾ ਕੱਪੜੇ ਨਾ ਧੋ ਫਿਰ ਵੀ ਐਂ ਵੀ ਕੰਮ ਨਹੀਂ ਨਿਬੜਿਆ ਹੈਗਾ, ਨਿਬੜਿਆ ਹੀ ਨਹੀਂ ਗਾ ਵੀ ਕੱਪੜੇ ਧੋਣ ਵਾਲੇ ਪਿਆ ਹੈ, ਕੱਪੜੇ ਧੋਣ ਵਾਲੇ ਪਿਆ ਹੋਈ ਜਾਂਦਾ ਹੈਗਾ। ਅਸੀਂ ਨਹੀਂ ਕੱਪੜੇ ਧੋ ਲਏ ਸੀਗੇ। ਜਿੱਦੇ ਕਿਤੇ ਨਾ ਧੋ ਤੇ ਐਂ ਹੁੰਦਾ, ਫਿਰ ਤਾਂ ਲਾਈਟ ਵੀ ਨਹੀਂ ਆਉਂਦੀ ਹੈਗੀ ਗੀ, ਵੀ ਕੱਪੜੇ ਧੋਣ ਵਾਲੇ ਪਿਆ, ਲਾਈਟ ਵੀ ਨਹੀਂ ਹੁੰਦੀ ਫਿਰ। ਵੀ ਫਿਰ ਧੋ ਲਾਂਗੇ, ਚਲੋ ਹੁਣ ਨਹੀਂ ਧੋ ਲੈਂਦੇ ਹਾਂ, ਫਿਰ ਐਂ ਹੁੰਦਾ ਵੀ ਕੰਮ ਨਿਬੜ ਗਿਆ ਚੱਲ ਕੱਪੜਿਆਂ ਦਾ। ਕਿ ਬੱਚੇ ਤਿਆਰ ਹੁੰਦੇ ਆ, ਉਦੋਂ ਨੂੰ ਕੱਪੜੇ ਜਿਹੜੇ ਵੀ ਧੋ ਲੈਂਦੇ ਹਾਂ, ਅਸੀਂ ਲਾ ਲੈਂਦੇ ਹਾਂ ਉਹਦੇ ਬੱਚੇ ਤਿਆਰ ਹੋ ਜਾਂਦੇ ਆ। ਤੇ ਹੁਣ ਬਾਹਰ ਕਮਰੇ 'ਚ ਲਾ ਲੈਣਾ ਗੱਦਾ, ਫਿਰ ਮੈਂ ਚਾਦਰ ਨਾਲੇ ਬਾਹਰ ਝਾੜ ਲਈ ਸੀ, ਨਾਲੇ ਗੱਦਾ। ਆਪਾਂ ਵਿਛਾ ਕੇ ਰੱਖ ਦਾਂਗੇ, ਕਿਉਂ ਪਹਿਲਾਂ ਆਪਾਂ ਟੀਟਾ ਇੱਥੇ ਕਰਕੇ ਵਿਛਾ ਲੈਂਦੇ ਸੀਗੇ। ਹੁਣ ਬਾਹਰੋਂ ਝਾੜ ਕੇ ਲਿਆਈ, ਬਾਹਰ ਕੱਢਤਾ ਸੀ ਮਾੜਾ ਕੁ 2 ਮਿੰਟ, ਫਿਰ ਵੀ ਆਪਾਂ ਵਿਛਾ ਦਾਂਗੇ। ਤੇ ਬੈਠ ਕੇ ਪਾਠ ਕਰਦੀ ਹੈਗੀ। ਫਿਰ ਮੈਂ ਇੱਥੇ ਨੀਚੇ ਬੈਠਦੀ ਨਹੀਂ ਹੈਗੀ, ਤੇ ਠੰਡ ਹੈਗੀ ਇੱਕ, ਮੈਂ ਬੈਠਣਾ ਨਹੀਂ ਹੈਗਾ ਨਾ। ਮੈਂ ਫਰਸ਼ 'ਤੇ ਤੇ ਢੂਹੀ ਨਾਲ ਡਾਕਟਰ ਨੇ ਪ੍ਰੈਸ ਹੋ ਜਾਂਦੀ ਹੈ ਢੂਹੀ, ਵੀ ਕਰੜੀ ਚੀਜ਼ 'ਤੇ ਬੈਠਣਾ ਨਹੀਂ ਹੈਗਾ ਗਾ। ਤੇ ਮੈਂ ਇੱਥੇ ਗੱਦਾ ਹੀ ਲਾ ਲਿਆ ਵੀ ਇੱਥੇ ਬੈਠ ਕੇ ਕਰ ਲੈਂਦੀ ਹਾਂ ਪਾਠ। ਵਾਕਰ ਲਾ ਕੇ ਆਪਾਂ ਹੋਰ ਹੋ ਜਾਂਗੇ ਉੱਪਰੋਂ ਫਰੀ ਵਿਹੜੇ 'ਚ, ਨਾਲ ਵਾਕਰ ਲਾ ਦਾਂਗੇ। ਕੰਮ ਤਾਂ ਮਤਲਬ ਸਾਰੇ ਦਿਨ ਮੁੱਕਦੇ ਨਹੀਂ ਹੈਗੇ ਬੰਦੇ ਦੇ, ਕਿਤੇ ਪਸ਼ੂਆਂ ਕਨੀ ਵਗ ਜਾਓ ਕਿਤੇ ਅੰਦਰ ਕੰਮ ਕਰ ਲਓ, ਚਾਹ ਪਾਣੀ ਕਰ ਲਓ। ਤੇ ਠੰਡ 'ਚ ਇੱਕ ਚਾਹ ਵੱਧ ਬਣਾਉਣੀ ਪੈਂਦੀ ਹੈਗੀ। ਚਾਹ ਬਣਾ ਲਓ, ਚਾਹ ਬਣਾ ਲਓ ਹੋ ਜਾਂਦੀ। ਕਿ ਸਾਡਾ ਟੱਬਰ ਨੂੰ ਆਦਤ ਹੀ ਹੈ, ਕੋਈ ਆ ਗਿਆ ਸਾਨੂੰ ਕਹਿੰਦੇ ਚਾਹ ਬਣਾ ਦੇ, ਚਾਹ ਬਣਾ ਲਓ, ਐਂ ਕਰੀ ਜਾਂਦੇ ਹੈਗੇ। ਤਾਂ ਕਰਕੇ ਠੰਡ 'ਚ ਤਾਂ ਕੰਮ ਨਿਬੜਦਾ ਹੁੰਦਾ ਹੀ ਨਹੀਂ ਗਾ, ਪਰ ਐਂ ਮੌਜ ਹੈਗੀ ਵੀ ਪੱਖੇ ਦੀ ਲੋੜ ਨਹੀਂ ਪੈਂਦੀ ਹੈਗੀ ਠੰਡ 'ਚ। ਗਰਮੀ 'ਚ ਭੱਜ ਨਾ ਪੱਖੇ ਥੱਲੇ ਜਾਓ, ਹਾਏ ਨਾ ਏਸੀ ਥੱਲੇ ਜਾਓ। ਐਂ ਧੁੱਪੇ ਤੇਰੇ ਫਿਰ ਕਦੋਂ ਮਰਜ਼ੀ ਕੰਮ ਕਰੀ, ਭਾਵੇਂ ਦੁਪਹਿਰੇ ਕਰੀ ਚਲੋ। ਗਰਮੀ 'ਚ ਸੁਨੇਹਾ ਸੁਨੇਹਾ ਨਿਬੇੜ ਲਓ, ਚਲ ਅੰਦਰ ਵੜ ਜਾਈਏ। ਬਾਹਰ ਤਾਂ ਬਾਹਲੀ ਗਰਮੀ ਹੋ ਗਈ, ਫਿਰ ਤਾਂ ਨਿਕਲਿਆ ਨਹੀਂ ਜਾਣਾ ਬਾਹਰ। ਬਸ ਐਂ ਮੌਜ ਹੁੰਦੀ ਹੈ ਸਰਦੀਆਂ 'ਚ। ਬਸ ਠੰਡ ਤਾਂ ਜਿਹੜੀ ਹੁੰਦੀ ਹੈ ਹੁੰਦੀ ਹੈਗੀ। ਨਾ ਠੰਡ ਹੁੰਦੀ ਹੈਗੀ ਫਿਰ ਫਸਲ ਨਹੀਂ ਹੁੰਦੀ ਅਤੇ ਧੁੰਦ ਵੀ ਨਹੀਂ ਹੁਣ ਤਾਂ ਪੈਂਦੀ। ਅੱਗੇ ਝੋਨੇ ਘੱਟ ਹੋਏ ਗਰਮੀ ਕਾਰਨ ਜ਼ਿਆਦਾ ਕਰਕੇ ਅਤੇ ਮੀਂਹ ਨਹੀਂ ਪਏ। ਹੁਣ ਜੇ ਧੁੰਦ ਪਊਗੀ ਤਾਂ ਕਣਕਾਂ ਹੋਣਗੀਆਂ।
ਫਸਲ ਬਿਨਾਂ ਵੀ ਨਹੀਂ ਕੁਛ ਬਣਦਾ ਹੈਗਾ ਬੰਦੇ ਧੁੰਦ ਪਏ ਬਿਨਾਂ। ਮੇਰੀ ਮੰਮੀ ਤਾਂ ਚੀਰ ਰਹੀ ਸੀ ਸਾਗ, ਤੇ ਮੰਮੀ ਕਹਿੰਦੀ ਸਾਗ ਦੀ ਮੈਂ ਅੱਗ ਮਚਾ, ਤੂੰ ਕਹਿੰਦੀ ਅੱਗ ਮਚਾ ਦੇ, ਮੈਂ ਦਵਾ ਦਵ ਚੀਰ ਕੇ ਪਾ ਦਾਂ ਸਾਗ ਨੂੰ। ਤੇ ਉੱਧਰੋਂ ਅੱਜ ਘੋੜੀਆਂ ਦੇ ਨਹੁੰ ਕੱਟਣ ਵਾਲਾ ਆ ਗਿਆ ਸੀਗਾ, ਲਾਹੁਣ ਵਾਲਾ, ਨਹੁੰ ਲਹਾਉਣੇ ਸੀਗੇ। ਮੰਮੀ ਉਹਨਾਂ ਨੂੰ ਚਾਹ ਕਰਕੇ ਫੜਾਈ। ਮੰਮੀ ਕਹਿੰਦੀ ਮੈਂ ਸਾਗ ਚੀਰਦੀ ਹਾਂ ਤੇ ਤੂੰ ਕਰ ਅੱਗ ਮਚਾ ਦੇ ਪਤੀਲੇ ਥੱਲੇ ਵੀ ਪਾਣੀ ਗਰਮ ਹੋ ਜੂ, ਸਾਗ ਚੀਰ ਕੇ ਪਾ ਦਈਏ ਦਵਾ ਦਵ। ਫਿਰ ਕਹਿੰਦੀ ਜਵਾਕਾਂ ਦਾ ਟਾਈਮ ਹੋ ਜੂ, ਸਕੂਲੋਂ ਆ ਜਾਣਗੇ, ਫਿਰ ਆਪਾਂ ਤੋਂ ਕੋਈ ਕੰਮ ਹੋਣਾ ਨੀਗਾ। ਮੈਂ ਕਿਹਾ ਚੱਲ ਠੀਕ ਆ ਮੰਮੀ, ਮੈਂ ਅੱਗ ਮਚਾਈ ਸੀ। ਪਹਿਲਾਂ ਉਹ ਤੋੜ ਕੇ ਲਿਆਈ ਸੀਗੇ ਸਾਗ, ਫਿਰ ਪਾਲਕ ਮੇਥੇ ਤੋੜ ਕੇ ਲਿਆਊਗੀ। ਕਹੇ ਮੰਮੀ ਧੂੰਦੀ ਬਾਹਲੀ ਹੈ ਇੱਕ ਤਾਂ ਸਾਡੀ ਮੰਮੀ ਬਾਹਲਾ ਸਾਗ ਧੋਂਦੀ ਹੈ, ਧੋ ਧੋ ਕੇ ਮਾੜੀ ਚੀਜ਼ ਨਹੀਂ ਦੇਖ ਦੇਖ ਕੇ ਚੀਰਦੀ ਹੈਗੀ ਧਿਆਨ ਨਾਲ, ਅਣਗਹਿਲੀ ਜਿਹੀ ਵਰਤਦੀ ਨਹੀਂ ਹੈਗੀ। ਸਮਾਰ ਸਮਾਰ ਕੇ ਦੇਖ ਕੇ ਮੋਟਰ ਛੱਡ ਕੇ ਧੋ ਕੇ ਲਿਆਉਂਦੀ ਆ ਪਾਣੀ ਨੂੰ, ਸਾਗ ਨੂੰ। ਉਹ ਉਹਦਾ ਆਪਦੇ ਯਕੀਨ 'ਤੇ ਚੀਜ਼ ਚੀਰਦੀ ਹੈਗੀ, ਤੋੜਦੀ ਵੀ ਆਪਦੇ ਯਕੀਨ 'ਤੇ ਹੀ ਹੈ।
ਵਿਆਹ ਨਹੀਂ ਹੈ ਤੂੰ ਹਨਾ, ਵਿਆਹ ਨਹੀਂ।
ਸਾਰਿਆਂ ਪਤਾ ਨਹੀਂ ਕੁਛ ਕਹੀ ਜਾਂਦੀ ਹੈ ਮੈਨੂੰ, ਬੋਲ ਮਾਰੀ ਜਾਂਦੀ ਸੀ ਬਾਹਰ। ਮੈਂ ਕਿਹਾ ਮੈਂ ਚੱਲ ਮੰਮੀ ਕੱਪੜੇ ਪ੍ਰੈਸ ਕਰ ਲਾ, ਮੈਨੂੰ ਕੱਪੜੇ ਪ੍ਰੈਸ ਕਰਨ ਨੂੰ ਕਹਿੰਦੀ ਸੀਗੀ ਉਹ। ਬੱਚਿਆਂ ਦੀ ਵਰਦੀ ਵਿਚਾਰਿਆਂ ਦੀ ਕਰਦੀ ਹੈ ਪ੍ਰੈਸ। ਮੈਂ ਕਿਹਾ ਫਿਰ ਸਕੂਲ ਜਾਣਗੇ ਸੁਬਾਹ ਪਾਉਣਗੇ ਕਿਹਾ, ਕਿਉਂਕਿ ਦੂਜੀ ਵਰਦੀ ਪਾ ਕੇ ਗਏ ਸੀਗੇ। ਇੱਕ ਬੇਟਾ ਮੇਰਾ ਗਾ, ਦੋ ਬੇਟੀਆਂ ਮੇਰੀ ਜਠਾਣੀ ਦੀਆਂ ਗੀਆਂ, ਉਹ ਵੀ ਮੇਰੇ ਕੋਲ ਹੀ ਨੇ ਵਿਚਾਰੀਆਂ। ਬੱਚਿਆਂ ਨੂੰ ਤਾਂ ਦੇਖ ਸੰਭਾਲ ਫਿਰ ਅਸੀਂ ਦੋਨੇ ਮੈਂ ਤੇ ਮੇਰੀ ਮੰਮੀ ਰਲ ਮਿਲ ਕੇ ਕਰ ਲੈਂਦੇ ਹੈਗੇ। ਚਲੋ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਜਿਹੜੇ ਭੈਣ ਭਰਾ ਸਾਡੇ ਚੈਨਲ 'ਤੇ ਪਹਿਲੀ ਵਾਰ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਹੋਰ ਦੱਸੋ ਭੈਣ ਭਰਾ ਤੁਸੀਂ ਸਾਰੇ ਕਿਵੇਂ? ਵਾਹਿਗੁਰੂ ਜੀ ਕਾ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੈਂਟ ਕਰਕੇ ਜ਼ਰੂਰ ਦੱਸਿਓ ਭੈਣ ਭਰਾਵੋ, ਵੀਡੀਓ ਸਾਨੂੰ ਵਧੀਆ ਲੱਗਦੀ ਹੈ। ਸਾਡੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਆਪਾਂ ਬਣਾਉਂਦੇ ਹਾਂ ਜੀ ਸਾਗ, ਨਾਲ ਨਾਲ ਚਾਹ ਬਣਾਉਂਦੇ ਬੱਚਿਆਂ ਦੇ 3 ਵੱਜਣ ਵਾਲੇ ਹੋ ਗਏ, ਟਾਈਮ ਹੋ ਗਿਆ ਸਕੂਲ ਦਾ ਵਿਚਾਰਿਆਂ ਦਾ, ਸਕੂਲੋਂ ਆਉਣ ਵਾਲੇ ਆ ਉਹ। ਆ ਕੇ ਆਖਣਗੇ ਹਾਏ ਭੁੱਖ ਲੱਗ ਗਈ, ਭੁੱਖ ਲੱਗ ਗਈ, ਕੁਛ ਖਾਣ ਨੂੰ ਵੀ ਦਿਓ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।